ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਸਰਨ ਜੀ। ਰਮਨਦੀਪ ਕੌਰ ਸਿੱਧੂ ਰਾਵੀ ਦੁਆਰਾ ਲਿਖੀ ਗਈ ਕਹਾਣੀ ਕਿਸਮਤਾਂ ਦੇ ਧੋਖੇ ਲੈ ਕੇ ਆਓ ਆਪਾਂ ਸ਼ੁਰੂ ਕਰਦੇ ਹਾਂ। ਨਸੀਬੋ ਤੇ ਕਰਤਾਰੀ ਆਪਸ ਵਿੱਚ ਸਕੀਆਂ ਭੈਣਾਂ ਸੀ, ਪਰ ਦੋਵਾਂ ਦੇ ਵਿੱਚ ਜ਼ਮੀਨ ਆਸਮਾਨ ਦੇ ਫਰਕ ਬਾਰੇ ਸਭ ਨੂੰ ਪਤਾ ਸੀ। ਨਸੀਬੋ ਬੜੇ ਹੀ ਸ਼ਾਂਤ ਸੁਭਾਅ ਤੇ ਚੁੱਪਚਾਪ ਰਹਿਣ ਵਾਲੀ, ਕਦੇ ਵੀ ਆਪਣੇ ਲਈ ਕੁਝ ਨਾ ਮੰਗਣ ਵਾਲੀ ਸੀ। ਪਰ ਇਸ ਦੇ ਉਲਟ ਕਰਤਾਰੀ ਹਮੇਸ਼ਾ ਆਪਣੇ ਬਾਰੇ ਹੀ ਸੋਚਦੀ, ਬਹੁਤ ਤੇਜ਼ ਚਲਾਕ, ਚੁਸਤ ਅਤੇ ਸਭ ਤੋਂ ਵੱਡੀ ਗੱਲ ਆਪਣੀ ਭੈਣ ਨੂੰ ਨਾ ਪਸੰਦ ਕਰਨ ਵਾਲੀ ਸੀ, ਕਿਉਂਕਿ ਨਸੀਬੋ ਦਾ ਰੰਗ ਕਰਤਾਰੀ ਦੇ ਰੰਗ ਤੋਂ ਥੋੜਾ ਕਾਲਾ ਸੀ। ਨਸੀਬੋ ਜਦੋਂ ਸਕੂਲ ਵਿੱਚ ਪੜ੍ਹਦੀ ਸੀ ਤਾਂ ਕਰਤਾਰੀ ਅਕਸਰ ਆਪਣੀ ਸਹੇਲੀ ਨਾਲ ਨਸੀਬੋ ਦਾ ਮਜ਼ਾਕ ਉਡਾਉਂਦੀ ਰਹਿੰਦੀ ਸੀ, ਪਰ ਨਸੀਬੋ ਨੇ ਮਾਪਿਆਂ ਕੋਲ ਇਸ ਗੱਲ ਦੀ ਕਦੇ ਵੀ ਸ਼ਿਕਾਇਤ ਨਾ ਕੀਤੀ। ਪਰ ਉਲਟ ਕਰਤਾਰੀ ਘਰ ਆ ਕੇ ਨਸੀਬੋ ਨੂੰ ਕੋਸਦੀ ਰਹਿੰਦੀ ਤੇ ਕਹਿੰਦੀ ਨਸੀਬੋ ਦੇ ਕਾਰਨ ਉਸ ਦੀ ਸਕੂਲ ਵਿੱਚ ਬੇਇੱਜ਼ਤੀ ਹੁੰਦੀ ਆ। ਇਸ ਕਾਰਨ ਨਸੀਬੋ ਨੇ ਆਪਣੀ ਪੜ੍ਹਾਈ ਪੰਜਵੀਂ ਤੋਂ ਬਾਅਦ ਛੱਡ ਦਿੱਤੀ। ਮਾਪਿਆਂ ਦੇ ਵਾਰ-ਵਾਰ ਸਮਝਾਉਣ ਨਾਲ ਵੀ ਨਸੀਬੋ ਦੁਬਾਰਾ ਪੜ੍ਹਨ ਨੂੰ ਤਿਆਰ ਨਾ ਹੋਈ। ਨਸੀਬੋ ਹੁਣ ਸਾਰਾ ਦਿਨ ਆਪਣੇ ਘਰ ਹੀ ਰਹਿੰਦੀ, ਆਪਣੀ ਮਾਂ ਨਾਲ ਘਰ ਦਾ ਕੰਮ ਕਰਦੀ ਅਤੇ ਬਾਅਦ ਵਿੱਚ ਚਰਖਾ ਕੱਤਣ, ਕੱਢਣਾ ਬੁਣਨਾ ਸਿੱਖਦੀ। ਕਦੇ-ਕਦੇ ਆਪਣੇ ਬਾਪੂ ਨਾਲ ਖੇਤਾਂ ਦਾ ਕੰਮ ਕਰਨ ਵੀ ਚਲੇ ਜਾਂਦੇ, ਵਾਹੀ ਦਾ ਕੰਮ ਕਰਦੇ, ਪੱਠੇ ਵੱਢਣ, ਬੀਜਣ, ਸਿੰਚਾਈ ਦਾ ਕੰਮ ਕਰਦੇ। ਉਧਰ ਕਰਤਾਰੀ ਨੇ ਵੀ 12ਵੀਂ ਪਾਸ ਕਰ ਲਈ ਸੀ। 12ਵੀਂ ਤੋਂ ਬਾਅਦ ਉਸ ਕਰਤਾਰੀ ਨੂੰ ਸਰਕਾਰੀ ਡਾਕ ਘਰ ਦੇ ਦਫ਼ਤਰ ਵਿੱਚ ਸਰਕਾਰੀ ਨੌਕਰੀ ਮਿਲ ਗਈ। ਆਪਣੀ ਇੱਕ ਬੇਟੀ ਨੂੰ ਸਰਕਾਰੀ ਨੌਕਰੀ ਕਰਦੇ ਦੇਖ ਤੇ ਦੂਜੀ ਨੂੰ ਘਰ ਦੇ ਕੰਮ ਵਿੱਚ ਮਰਦੇ ਦੇਖ ਨਸੀਬੋ ਦੀ ਮਾਂ ਨੇ ਨਸੀਬੋ ਦਾ ਨਾਮ ਕਿਸਮਤ ਮਾਰੀ ਰੱਖਿਆ ਹੋਇਆ ਸੀ। ਮੇਰੀ ਨਸੀਬੋ ਦੀ ਤਾਂ ਕਿਸਮਤ ਹੀ ਮਾਰੀ ਗਈ। ਨਸੀਬੋ ਨੇ ਇਹਨਾਂ ਗੱਲਾਂ ਦਾ ਕਦੇ ਵੀ ਗੁੱਸਾ ਨਹੀਂ ਸੀ ਕੀਤਾ। ਨਸੀਬੋ ਦੇ ਬਾਪੂ ਨੂੰ ਨਸੀਬੋ ਦੀ ਬਹੁਤ ਫਿਕਰ ਹੋਣ ਲੱਗ ਗਈ, ਇਸ ਲਈ ਉਸਨੇ ਉਸ ਦੇ ਵਿਆਹ ਲਈ ਵਰ ਲੱਭਣਾ ਸ਼ੁਰੂ ਕਰ ਦਿੱਤਾ। ਨਸੀਬੋ ਦੇ ਬਾਪੂ ਨੇ ਉਸ ਦਾ ਵਿਆਹ ਕ੍ਰਿਸ਼ਨ ਸਿੰਘ ਨਾਲ ਕਰ ਦਿੱਤਾ। ਕ੍ਰਿਸ਼ਨ ਸਿੰਘ ਨਸੀਬੋ ਦੇ ਬਾਪੂ ਦੇ ਮਿੱਤਰ ਦਾ ਮੁੰਡਾ ਸੀ। ਉਸ ਨੂੰ ਲੱਗਿਆ ਕਿ ਇਹ ਮੇਰੀ ਨਸੀਬੋ ਦਾ ਵਧੀਆ ਖਿਆਲ ਰੱਖੇਗਾ। ਨਸੀਬੋ ਦੇ ਵਿਆਹ ਤੋਂ ਬਾਅਦ ਕਰਤਾਰੀ ਨੇ ਆਪਣੇ ਬਲਵਿੰਦਰ ਬਾਰੇ ਆਪਣੇ ਮਾਪਿਆਂ ਨੂੰ ਦੱਸਿਆ। ਬਲਵਿੰਦਰ ਕਰਤਾਰੀ ਨਾਲ ਹੀ ਨੌਕਰੀ ਕਰਦਾ ਸੀ। ਮਾਪੇ ਮੰਨ ਗਏ ਤੇ ਉਹਨਾਂ ਦਾ ਵਿਆਹ ਕਰ ਦਿੱਤਾ। ਨਸੀਬੋ ਤੇ ਕਰਤਾਰੀ ਦੇ ਮਾਪੇ ਹੁਣ ਖੁਸ਼ ਸਨ ਕਿ ਦੋਵੇਂ ਧੀਆਂ ਆਪਣੇ ਘਰ ਖੁਸ਼ ਹਨ, ਪਰ ਉਹਨਾਂ ਨੂੰ ਆਉਣ ਵਾਲੇ ਸਮੇਂ ਦਾ ਅੰਦਾਜ਼ਾ ਦੂਰ ਦੂਰ ਤੱਕ ਨਹੀਂ ਸੀ। ਅੰਦਾਜ਼ਾ ਹੁੰਦਾ ਵੀ ਕਿੱਦਾਂ? ਨਸੀਬੋ ਨੇ ਕਦੇ ਕੋਈ ਗੱਲ ਕੀਤੀ ਹੀ ਨਹੀਂ ਸੀ ਆਪਣੇ ਮਾਪਿਆਂ ਕੋਲ।
ਵਿਆਹ ਦੇ ਕੁਝ ਹੀ ਮਹੀਨੇ ਬਾਅਦ ਕ੍ਰਿਸ਼ਨ ਸਿੰਘ ਨਸੀਬੋ ਨੂੰ ਸ਼ਰਾਬ ਪੀ ਕੇ ਕੁੱਟਦਾ ਮਾਰਦਾ ਤੇ ਕਹਿੰਦਾ, ਆਪਣੇ ਬਾਪੂ ਕੋਲ ਆਪਣਾ ਹੱਕ ਲੈ ਕੇ ਆ, ਨਹੀਂ ਤਾਂ ਆਪਣੇ ਬਾਪੂ ਦੇ ਘਰ ਚਲੀ ਜਾ। ਵਿਚਾਰੀ ਨਸੀਬੋ ਹਰ ਦੁੱਖ ਇਕੱਲੀ ਹੀ ਸਹਿੰਦੀ ਰਹੀ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਕ੍ਰਿਸ਼ਨ ਸਿੰਘ ਨੇ ਨਸੀਬੋ ਨੂੰ ਚੁੱਲ੍ਹੇ ਵਿੱਚ ਜਲਦੀ-ਜਲਦੀ ਲੱਕੜੀ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਰੱਬ ਦੀ ਕਿਰਪਾ ਨਾਲ ਉਸ ਦਿਨ ਨਸੀਬੋ ਦਾ ਬਾਪੂ ਨਸੀਬੋ ਨੂੰ ਮਿਲਣ ਚਲਿਆ ਗਿਆ। ਉਸਨੇ ਇਹ ਸਭ ਆਪਣੇ ਅੱਖੀਂ ਦੇਖ ਲਿਆ। ਉਹ ਨਸੀਬੋ ਨੂੰ ਆਪਣੇ ਨਾਲ ਲੈ ਆਇਆ ਤਾਂ ਉਹਨਾਂ ਨੂੰ ਕਹਿ ਆਇਆ ਕਿ ਅੱਜ ਤੋਂ ਬਾਅਦ ਨਸੀਬੋ ਤੁਹਾਡੇ ਵਿਹੜੇ ਵਿੱਚ ਕਦੇ ਵੀ ਪੈਰ ਨਹੀਂ ਧਰੇਗੀ। ਨਸੀਬੋ ਨੂੰ ਆਪਣੇ ਬਾਪੂ ਦੇ ਵਾਪਸ ਆ ਕੇ ਦੇਖ ਕੇ, ਨਸੀਬੋ ਦੀ ਹਾਲਤ ਦੇਖ ਕੇ ਮਾਂ ਦੀਆਂ ਤਾਹਾਂ ਨਿਕਲ ਗਈਆਂ। ਹਾਏ ਨੀ ਕੁੜੀਏ, ਤੂੰ ਕਿਸਮਤ ਮਾਰੀ ਹੀ ਰਹੀ। ਨਸੀਬੋ ਹੁਣ ਆਪਣੇ ਮਾਪਿਆਂ ਨਾਲ ਰਹਿਣ ਲੱਗੀ। ਜਦੋਂ ਇਸ ਬਾਰੇ ਕਰਤਾਰੀ ਅਤੇ ਉਸਦੇ ਪਤੀ ਬਲਵਿੰਦਰ ਸਿੰਘ ਨੂੰ ਪਤਾ ਲੱਗਿਆ ਤਾਂ ਉਹ ਗੁੱਸੇ ਵਿੱਚ ਆਏ। ਉਹਨਾਂ ਨੂੰ ਲੱਗਿਆ ਕਿ ਹੁਣ ਨਸੀਬੋ ਨੇ ਪੂਰੀ ਹੀ ਜ਼ਮੀਨ ਜਾਇਦਾਦ ਤੇ ਹੱਕ ਰੱਖ ਲੈਣਾ ਹੈ। ਇਸ ਕਾਰਨ ਉਹ ਵੀ ਪੇਕੇ ਆ ਕੇ ਰਹਿਣ ਲੱਗੀ ਅਤੇ ਆਪਣੇ ਮਾਪਿਆਂ ਨੂੰ ਕਹਿਣ ਲੱਗੀ, ਬਾਪੂ, ਇਸ ਜ਼ਮੀਨ ਜਾਇਦਾਦ ਤੇ ਮੇਰਾ ਵੀ ਹੱਕ ਆ, ਹੁਣ ਅਸੀਂ ਵੀ ਇੱਥੇ ਹੀ ਰਹਿਣਾ ਆ। ਨਸੀਬੋ ਦੇ ਬਾਪੂ ਨੂੰ ਇਹ ਗੱਲ ਜਦੋਂ ਪਤਾ ਲੱਗੀ ਆ ਕਿ ਕਰਤਾਰੀ ਇਸ ਤਰ੍ਹਾਂ ਜ਼ਮੀਨ ਜਾਇਦਾਦ ਦੇ ਲਾਲਚ ਵਿੱਚ ਆਪਣੀ ਭੈਣ ਦਾ ਦੁੱਖ ਨਹੀਂ ਜਾਣਦੀ, ਤਾਂ ਉਸਨੇ ਦੋਵਾਂ ਵਿੱਚ ਅੱਧੀ ਅੱਧੀ ਜਾਇਦਾਦ ਨਾਮੇ ਕਰ ਦਿੱਤੀ। ਅਚਾਨਕ ਹੀ ਨਸੀਬੋ ਦੇ ਬਾਪੂ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ। ਇਸ ਤੋਂ ਬਾਅਦ ਤਾਂ ਨਸੀਬੋ ਤੇ ਦੁੱਖਾਂ ਦਾ ਪਹਾੜ ਹੋਰ ਵੀ ਜ਼ਿਆਦਾ ਢਹਿ ਗਿਆ। ਕਰਤਾਰੀ ਸਾਰਾ ਦਿਨ ਘਰ ਦਾ ਕੰਮ ਨਸੀਬੋ ਤੋਂ ਕਰਾਉਂਦੀ, ਹਰ ਨਿੱਕੀ ਨਿੱਕੀ ਗੱਲ ਤੇ ਉਸ ਨੂੰ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੰਦੀ। ਨਸੀਬੋ ਦੀ ਮਾਂ ਨੇ ਕਈ ਵਾਰ ਨਸੀਬੋ ਲਈ ਰਿਸ਼ਤੇ ਲੱਭੇ, ਪਰ ਕਰਤਾਰੀ ਤੇ ਬਲਵਿੰਦਰ ਹਰ ਵਾਰ ਕੋਈ ਨਾ ਕੋਈ ਚਾਲ ਚੱਲ ਕੇ ਰਿਸ਼ਤਾ ਤੁੜਵਾ ਦਿੰਦੇ। ਨਸੀਬੋ ਦੀ ਮਾਂ ਤੋਂ ਨਸੀਬੋ ਦਾ ਦੁੱਖ ਦੇਖਿਆ ਨਾ ਗਿਆ। ਉਹ ਵੀ ਇਸ ਦੁੱਖ ਵਿੱਚ ਰਹਿਣ ਕਾਰਨ ਬਿਮਾਰ ਹੋਣ ਲੱਗੀ ਤੇ ਉਸ ਦੀ ਵੀ ਮੌਤ ਹੋ ਗਈ। ਮਾਂ ਦੀ ਮੌਤ ਤੋਂ ਬਾਅਦ ਨਸੀਬੋ ਇਕੱਲੀ ਰਹਿ ਗਈ, ਪਰ ਉਸਨੇ ਕਦੇ ਵੀ ਕੋਈ ਸ਼ਿਕਾਇਤ ਨਾ ਕੀਤੀ। ਕਰਤਾਰੀ ਦੇ ਅਨੁਸਾਰ ਹੀ ਕੰਮ ਕਰਦੀ ਰਹਿੰਦੀ। ਕਰਤਾਰੀ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਉਸ ਦੀ ਦੇਖਭਾਲ ਲਈ ਵੀ ਨਸੀਬੋ ਦੇ ਸਿਰ ਤੇ ਹੀ ਸੀ ਤੇ ਘਰ ਅਤੇ ਖੇਤਾਂ ਦਾ ਕੰਮ ਵੀ ਨਸੀਬੋ ਨੂੰ ਹੀ ਕਰਨਾ ਪੈਂਦਾ। ਪਿੰਡ ਵਾਲਿਆਂ ਨੇ ਨਸੀਬੋ ਨੂੰ ਬਹੁਤ ਵਾਰ ਕਿਹਾ ਕਿ ਤੂੰ ਕਰਤਾਰੀ ਨੂੰ ਜਵਾਬ ਦੇ, ਇਸ ਘਰ ਉੱਤੇ ਤੇਰਾ ਵੀ ਹੱਕ ਆ, ਪਰ ਨਸੀਬੋ ਨੇ ਕਦੇ ਵੀ ਕਿਸੇ ਦੀ ਗੱਲ ਨਾ ਮੰਨੀ। ਕਰਤਾਰੀ ਨੂੰ ਕਿਸੇ ਤੋਂ ਪਤਾ ਲੱਗ ਗਿਆ ਕਿ ਪਿੰਡ ਵਾਲੇ ਨਸੀਬੋ ਨੂੰ ਉਸ ਦੇ ਹੱਕ ਬਾਰੇ ਦੱਸਦਾ ਹੈ। ਇਸ ਕਾਰਨ ਕਰਤਾਰੀ ਜਦੋਂ ਵੀ ਡਿਊਟੀ ਤੇ ਜਾਂਦੀ ਤਾਂ ਨਸੀਬੋ ਨੂੰ ਘਰੋਂ ਅੰਦਰ ਬੰਦ ਕਰ ਜਾਂਦੀ। ਨਾ ਕੋਈ ਨਸੀਬੋ ਨੂੰ ਮਿਲ ਸਕਦਾ ਤੇ ਨਾ ਹੀ ਕੋਈ ਗੱਲ ਕਰ ਸਕਦਾ ਸੀ।
ਨਸੀਬੋ ਦੀ ਦਿਮਾਗੀ ਹਾਲਤ ਖਰਾਬ ਹੋਣ ਲੱਗ ਗਈ ਸੀ। ਇਸ ਗੱਲ ਦਾ ਫਾਇਦਾ ਚੁੱਕਦਿਆਂ ਉਹਨਾਂ ਨੇ ਨਸੀਬੋ ਦੇ ਨਾਮ ਦੀ ਅੱਧੀ ਜਾਇਦਾਦ ਆਪਣੇ ਨਾਮ ਲਗਵਾ ਲਈ। ਨਸੀਬੋ ਬਿਲਕੁਲ ਚੁੱਪ ਹੋ ਗਈ, ਜਿਵੇਂ ਉਸ ਦੇ ਮੂੰਹ ਵਿੱਚ ਜ਼ੁਬਾਨ ਹੀ ਨਾ ਹੋਵੇ। ਇਸ ਗੱਲ ਦਾ ਫਾਇਦਾ ਉਸ ਦਾ ਜੀਜਾ ਬਲਵਿੰਦਰ ਚੁੱਕਣ ਲੱਗ ਪਿਆ। ਜਦੋਂ ਕਰਤਾਰੀ ਘਰ ਨਾ ਹੁੰਦੀ, ਉਹ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਲੈਂਦਾ। ਨਸੀਬੋ ਦੀ ਹਾਲਤ ਤਾਂ ਜਿਉਂਦੀ ਲਾਸ਼ ਜਿਹੀ ਹੋ ਗਈ ਸੀ। ਇੱਕ ਦਿਨ ਬਲਵਿੰਦਰ ਨਸੀਬੋ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਰਿਹਾ ਸੀ ਕਿ ਕਰਤਾਰੀ ਘਰ ਆ ਜਾਂਦੀ ਆ। ਉਹ ਇਹ ਸਭ ਕੁਝ ਦੇਖ ਕੇ ਰੌਲਾ ਪਾਉਣ ਲੱਗ ਜਾਂਦੀ ਆ। ਪਰ ਬਲਵਿੰਦਰ ਨੇ ਕਰਤਾਰੀ ਨੂੰ ਕਿਹਾ ਕਿ ਮੇਰੀ ਕੋਈ ਗਲਤੀ ਨਹੀਂ ਆ, ਇਹ ਨਸੀਬੋ ਦੀ ਸਾਰੀ ਗਲਤੀ ਆ। ਇਹ ਬਹੁਤ ਤੇਜ਼ ਆ, ਤੇਰੇ ਅੱਗੇ ਹੀ ਚੁੱਪਚਾਪ ਰਹਿੰਦੀ ਆ, ਨਹੀਂ ਤਾਂ ਬਹੁਤ ਤੇਜ਼ ਆ, ਮੈਨੂੰ ਮਾਫ ਕਰ ਦੇ, ਮੈਂ ਨਸੀਬੋ ਦੀਆਂ ਗੱਲਾਂ ਵਿੱਚ ਆ ਗਿਆ। ਕਰਤਾਰੀ ਨੇ ਆਪਣੇ ਪਤੀ ਬਲਵਿੰਦਰ ਦੀਆਂ ਗੱਲਾਂ ਦਾ ਹੀ ਵਿਸ਼ਵਾਸ ਕੀਤਾ ਅਤੇ ਨਸੀਬੋ ਨੂੰ ਬਾਹੋਂ ਫੜ ਘਰੋਂ ਕੱਢ ਦਿੱਤਾ। ਨਸੀਬੋ ਤਾਂ ਪਹਿਲਾਂ ਹੀ ਜਿਉਂਦੀ ਲਾਸ਼ ਬਣਾਈ ਹੋਈ ਸੀ। ਉਹ ਰਾਤ ਦੇ ਹਨੇਰੇ ਵਿੱਚ ਪਤਾ ਹੀ ਨਹੀਂ ਕਿੱਧਰ ਨੂੰ ਤੁਰੀ ਫਿਰਦੀ ਰਹੀ। ਸਵੇਰੇ ਪਿੰਡ ਵਾਲਿਆਂ ਨੂੰ ਇਸ ਗੱਲ ਦਾ ਪਤਾ ਲੱਗਿਆ। ਪਿੰਡ ਵਾਲਿਆਂ ਨੂੰ ਨਸੀਬੋ ਬਾਰੇ ਪਤਾ ਸੀ, ਨਸੀਬੋ ਬਹੁਤ ਹੀ ਚੰਗੀ ਆ, ਉਹ ਕਦੇ ਵੀ ਕਿਸੇ ਨਾਲ ਗਲਤ ਨਹੀਂ ਕਰ ਸਕਦੀ। ਪਿੰਡ ਵਾਲਿਆਂ ਨੇ ਕਰਤਾਰੀ ਤੇ ਉਸ ਦੇ ਪੁੱਤਰ ਪਤੀ ਨੂੰ ਪਿੰਡ ਵਿੱਚੋਂ ਬਾਹਰ ਕੱਢ ਦਿੱਤਾ। ਹਰ ਕੋਈ ਨਸੀਬੋ ਨੂੰ ਲੱਭਣ ਦੇ ਯਤਨ ਕਰ ਰਹੇ ਸਨ, ਪਰ ਕਿਸੇ ਨੂੰ ਵੀ ਨਸੀਬੋ ਨਾ ਮਿਲੀ। ਇੱਕ ਹਫ਼ਤੇ ਬਾਅਦ ਪਿੰਡ ਦੇ ਖੂਹ ਵਿੱਚੋਂ ਨਸੀਬੋ ਦੀ ਲਾਸ਼ ਮਿਲੀ। ਸਾਰੇ ਪਿੰਡ ਵਿੱਚ ਸੋਗ ਪੈ ਗਿਆ ਅਤੇ ਹਰ ਮਰਦ ਤੇ ਔਰਤ ਦੀ ਜ਼ੁਬਾਨ ਤੇ ਨਸੀਬੋ ਦੀ ਕਿਸਮਤ ਅਤੇ ਉਸ ਦੇ ਸਾਊਪੁਣੇ ਦੀ ਗੱਲ ਸੀ। ਸਾਰੇ ਪਿੰਡ ਵਿੱਚ ਨਸੀਬੋ ਦੇ ਚਰਿੱਤਰ ਅਤੇ ਉਸ ਦੀ ਆਪਣੀ ਹੀ ਸਕੀ ਭੈਣ ਦੇ ਦੁਆਰਾ ਨਸੀਬੋ ਨਾਲ ਮਤਰੇਈ ਮਾਂ ਵਰਗਾ ਸਲੂਕ ਕਰਨ ਤੇ ਲਾਹਨਤਾਂ ਪੈ ਰਹੀਆਂ ਸਨ। ਅਫਸੋਸ, ਨਸੀਬੋ ਦੀ ਜ਼ਿੰਦਗੀ ਤਾਂ ਨਰਕ ਤੋਂ ਵੀ ਜ਼ਿਆਦਾ ਬੁਰੀ ਸੀ। ਜਿਵੇਂ ਨਸੀਬੋ ਨੇ ਇਹ ਮਰਨ ਦਾ ਫੈਸਲਾ ਦੁਨੀਆ ਤੋਂ ਆਜ਼ਾਦ ਹੋਣ ਲਈ ਕੀਤਾ ਸੀ ਤੇ ਸ਼ਾਇਦ ਇਹ ਸੋਚ ਲਿਆ ਸੀ, ਜਿੱਥੇ ਜਾਣਾ ਇਹ ਦੁਨੀਆ ਦੇ ਅੱਤਿਆਚਾਰ ਤੋਂ ਮੁਕਤ ਹੋ ਕੇ ਪਾਕ ਹੋ ਜਾਵੇਗੀ। ਧੰਨਵਾਦ ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹੋ ਜਿਹੀਆਂ ਪਰਿਵਾਰਿਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ Punjabi story mail ਦੇ ਨਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।